People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੇਅਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਕੋਈ ਵੀਰ ਜੁੜਨਾ ਚਾਹੁੰਦਾ ਹੈ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਇੱਕ ਨੀਲੀ ਰਾਵੀ ਝੋਟੀ ਹੈ, ਇਹਦੀ ਵੀਡੀਓ ਆਈ ਹੈ, ਵਿਕਾਊ ਹੈ। 7 ਦਿਨ ਹੋ ਗਏ ਇਹਨੂੰ ਸੂਈ ਨੂੰ, 7 ਦਿਨ ਸੂਈ ਨੂੰ ਹੋਏ ਹੈ। 11 ਕਿਲੋ ਦੁੱਧ ਇਹ ਥੱਲੇ ਦੱਸਦੇ ਹੈ ਦੋਨਾਂ ਡੰਗਾਂ ਦਾ। ਤੀਜੇ ਸੂਏ ਝੋਟੀ ਸੂਈ ਵੀ ਹੈ, ਤੀਜੇ ਸੂਏ ਝੋਟੀ ਸੂਈ ਵੀ ਹੈ। ਬਹੁਤ ਸੋਹਣੀ ਝੋਟੀ ਹੈ ਨੀਲੀ ਰਾਵੀ ਦੀ। ਮਗਰ ਵੀ ਇਹਦੇ ਜਿਹੜਾ ਕੱਟਰੂ ਹੈ ਨੀਲੀ ਰਾਵੀ ਦਾ, ਬਹੁਤ ਵਧੀਆ। ਥਣ ਲੇਵਾ ਬਹੁਤ ਸਾਫ਼ ਹੈ। ਆ ਦੇਖੋ, ਲੇਵਾ ਗੁੰਦਮ ਹੈ, ਵਧੀਆ ਥਣ ਥੁਣ ਆਊਟ ਬਹੁਤ ਚੰਗੇ ਹੈ। ਮਧਰੀ ਗੋਡੀ ਦੀ ਹੈ, ਰਾਜੀ ਝੋਟੀ ਹੈ, ਲੰਮੀ ਧੌਣ, ਸਿੰਗ ਬਹੁਤ ਸੋਹਣੇ ਹੈ। ਪਿੰਡ ਬਾਈ ਦਾ ਹੈਗਾ ਜੀ ਡੱਗੋ ਰੁਮਾਣਾ, ਜ਼ਿਲ੍ਹਾ ਫ਼ਰੀਦਕੋਟ। ਡੱਗੋ ਰੁਮਾਣਾ, ਜ਼ਿਲ੍ਹਾ ਫ਼ਰੀਦਕੋਟ। ਮੋਬਾਈਲ ਨੰਬਰ ਹੈ ਜੀ 78378 78060, ਇਹਨਾਂ ਦਾ ਮੋਬਾਈਲ ਨੰਬਰ ਹੈ। ਕਿਸੇ ਵੀਰ ਭਰਾ ਨੇ ਖਰੀਦਣੀ ਹੈ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।